ਐਂਬੂਲੈਂਸ ਦੀ ਆੜ ਵਿੱਚ ਕਰ ਰਹੇ ਸੀ ਹੈਰੋਇਨ ਵੇਚਣ ਦਾ ਧੰਦਾ, ਜਿਸ ਸਬੰਧ ਵਿੱਚ ਪੁਲਿਸ ਨੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਐਂਬੂਲੈਂਸ ਵਿੱਚੋਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਵੱਲੋਂ ਹੈਰੋਇਨ ਬਰਾਮਦ ਕਰਦਿਆਂ ਤਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਮਾਮਲਾ ਵੇਖਣ ਨੂੰ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਗੁਰਦਰਸ਼ਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਪਿੰਡ ਕਾਹਲਾ ਵਾਲੀ ਦੇ ਪੁਲ ਤੇ ਇੱਕ ਸ਼ੱਕੀ ਹਾਲਤ ਵਿੱਚ ਖੜੀ ਐਂਬੂਲੈਂਸ ਦਿਖਾਈ ਦਿੱਤੀ ਸੀ, ਜਿਹਦੀ ਚੈਕਿੰਗ ਕਰਨ ਤੇ ਐਂਬੂਲੈਂਸ ਦੀ ਪਿਛਲੀ ਸੀਟ ਤੇ ਤਿੰਨ ਨੌਜਵਾਨਾਂ ਨੂੰ ਬੈਂਚ ਦੇ ਉੱਪਰ ਕੰਪਿਊਟਰ ਕੰਡਾ ਰੱਖ ਕੇ ਕੋਈ ਨਸ਼ੀਲੀ ਚੀਜ਼ ਤੋਲਦੇ ਦਿਖਾਈ ਦਿੱਤੇ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਮੌਕੇ ਤੇ ਕਾਬੂ ਕਰਕੇ ਨਾਮ ਪਤਾ ਪੁੱਛਿਆ। ਨੌਜਵਾਨਾਂ ਨੇ ਕੀ ਆਖਿਆ, ਉਹ ਵੀ ਪੁਲਿਸ ਵੱਲੋਂ ਜਾਣਕਾਰੀ ਹੈ ਜਿਹੜੀ ਦਿੱਤੀ ਗਈ ਹੈ।
ਸ਼ਾਮ ਲੇਟ ਈਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੇ ਸੀ ਤੇ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰ ਮਾਛੀਆਂ ਵੱਲ ਨੂੰ ਰੋਡ ਜਾਂਦਾ ਸੀ। ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ ਦੌੜਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ। ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ, ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ ਤੇ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਨੌਂ ਐਨਡੀਪੀਐਸ ਐਕਟ ਅਧੀਨ ਦਰਜ ਕਰਕੇ ਤਿੰਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ, ਇਹ ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ, ਉਹ ਫਿਰ ਗਾਂਹ ਸਾਰਾ ਫਰਦਰ ਫਰਦਰ ਇਨਕੁਆਇਰੀ 'ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ, ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਸਨ of Gurdeep Singh, Kalanwali ਦਾ ਹੈਗਾ। ਇਹ ਉਹ ਐਂਬੂਲੈਂਸ ਚਲਾਉਂਦਾ ਵਾ। ਇਹਦੇ ਨਾਲ ਜਿਹੜੇ ਦੋ ਜਣੇ ਆ, ਉਹ ਕੁਲਦੀਪ ਸਿੰਘ ਸਨ of Mahinder Singh, Abdal ਪਿੰਡ ਦਾ, ਰੋਬਨ ਮਸੀਹ ਸਨ of Sabar ਮਸੀਹ, ਖਾਸਾਂ ਵਾਲੀ ਦਾ। ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹ- ਇਹਦੇ ਕੋਲੋਂ, ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ। ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਇਹ ਉਹ ਯੂਜ਼ ਕਰ ਰਹੇ ਨੇ ਸਰਕਾਰੀ ਐਂਬੂਲੈਂਸ ਦਾ। ਇਹ ਫਿਰ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਂਬੂਲੈਂਸ, ਕੰਪਿਊਟਰ ਕੰਡਾ ਤੇ ਦਸ ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ। ਜੈ ਹਿੰਦ।
ਸਰਕਾਰੀ ਮੁਲਾਜ਼ਮ ਸੀ ਜਿਹੜਾ ਮੁੰਡਾ?
ਸਰਕਾਰੀ ਮੁਲਾਜ਼ਮ ਨਹੀਂ, ਸ਼ਾਇਦ ਇਹ ਕੰਟਰੈਕਟ ਬੇਸ ਤੇ ਸੀ ਗੁਰਵਿੰਦਰ ਸਿੰਘ, ਜਿਹਨੇ ਦੱਸਿਆ ਕਿ ਮੈਨੂੰ ਚੌਵੀ ਨੂੰ ਇੱਕ ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ ਏ ਡਰਾਈਵਰ। ਤੇ ਇਹ ਪਹਿਲਾਂ ਵੀ ਇੱਕ ਅ, ਪੀਣ ਦੇ ਕੇਸ ਦੇ ਵਿੱਚ ਤੇ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੁਖਬਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇੱਕਦਮ ਹੀ ਇਹ ਇੱਕ ਸਾਈਡ ਤੇ ਲਾ ਕੇ, ਥੋੜਾ ਹਨੇਰਾ ਹੀ ਸੀ ਜਦੋਂ ਇਹ ਇਹ ਕਰ ਰਹੇ ਸੀ ਹੈਰੋਇਨ ਦਾ ਇਹ ਲੈਣ ਦੇਣ, ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ।
ਕਰ ਸਰ, ਜੇ ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਹੈ ਜਾਂ ਕੋਈ ਹੋਰ?
ਇੱਕ ਸੌ ਅੱਠ ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ। ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਰਣਾ ਲਿਆ ਜਾਵੇਗਾ ਇਹ ਕਿਹਦੀ ਹੈ। ਇਹਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ ਪੀਬੀ ਗਿਆਰਾਂ ਨੰਬਰ ਐਂਬੂਲੈਂਸ ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਂਦੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਵਰਨਮੈਂਟ ਵੱਲੋਂ।
ਸਰ, ਕਬਜ਼ੇ 'ਚ ਲੈ ਲਈ?
ਹਾਂ, ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.